ਰਮਨਦ ਪਿੰਡ ਤੋਂ ਬਾਅਦ ਇਸ ਕਰਕੇ ਆਪਣੀ ਗੱਲਬਾਤ ਨੂੰ ਛੱਡ ਕੇ ਇਹ ਤੋਂ ਸੁਖਾ ਨੇ ਆਪਣੇ ਸਰਹਦ ਨੂੰ ਦਿਆਨ ਦਿੱਤਾ ਹੈ। ਪੰਜਾਬੀਆਂ ਦੇ ਇੱਕ ਤੌਰ ਉੱਤੇ ਆਉਣ ਜਾਣੀ ਹਸਤੀ ਲਾਹਸਾ ਬਸਵੰਤ ਘਟਾ ਦੇ ਚਾਹੇ। ਜਿਸ ਰਾਜਾਪੁਰਿੰਗ ਨੇ ਨਾਲ ਰਾਜਾਪੁਰਿੰਗ ਨੂੰ ਕੁੱਦਕਟਿਚ ਲਾਲ ਲਈ ਰਾਜਾਪੁਰਿੰਗ ਕੋਲ ਦਿੱਚਲਾ ਕੇ ਰੱਖਣਾ ਚਾਹੀਦਾ ਹੈ। ਪੇਸ਼ ਖਗੇ ਦਾ ਸਾਬਕਾ ਸੀਐਮ ਜਿਹੜੇ ਪੰਜਾਬ ਦੇ ਪ੍ਰਭਾਰੀ ਵੀ ਨੇ ਰਾਜਕੁਮਾਰ ਵੀਰ ਦਾ ਸੁਪੇ ਹੋੜ ਜਿਹੜੇ तमाम ਜਿਹੜੇ ਲੀਡਰ ਨੇ ਲੋਨ ਇੰਸੇ ਪਹੁੰਚੇ ਹੈ ਕਿ ਰਾਹੁਲ ਰਵੀਨਦ ਤੁਸੀਂ ਆਪਲਾ ਵੀ ਦੇਖ ਸਕਦੇ ਹੋ ਦੇਖੋ ਤੇ ਰਾਜਾ ਬੜਿੰਗ ਜਿਹੜੇ ਨੇ ਖੁਦ ਡਰਾਈਵ ਕਰ ਰਹੇ ਨੇ ਰਾਜਾ ਬੜਿੰਗ ਜੀ ਤੇ ਰਾਹੁਲ ਗਾਂਧੀ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਪਿੰਡਾਂ ਜਾਣਗੇ ਤੁਸੀਂ ਦੇਖ ਸਕਦੇ ਹੋਗੇ ਉਹ ਇਹ ਨੇ ਰਾਹੁਲ ਗਾਂਧੀ ਆਪਕੋ ਬਤਾ ਰਹੇ ਕਿ ਰਾਹੁਲ ਗਾਂਧੀ ਜਾ ਚੁੱਕੇ ਹੈ ਉਹ ਸਾਬ ਅਜਨਾਲਾ जाएंगे ਵਿਵੇਕ ਸ਼ਰਮਾ ਗ੍ਰੈਂਡ ਮਾਸਟਰ ਅਮਰਸ਼ਰ ਜੀ ਜਿੱਥੇ ਉਨੇ ਵਕ ਵਕ ਪਿੰਡ ਤੇ ਮਿਲਿਆ ਨੇ ਤੇ ਹੋਰ ਜਿੰਨਾ ਪੰਜਾਬ ਦਾ ਨੁਕਸਾਨ ਹੋਇਆ ਕਿਉਂਕਿ ਰਾਹੁਲ ਗਾਂਧੀ ਇੱਕ ਇਹੋ ਜਿਹਾ ਜੀਰਾ ਹੈਗੇ ਆ ਜਿਹੜੇ ਕਿ ਪੰਜਾਬ ਵੀ ਤੁ ਨੂੰ ਔਰ ਪੰਜਾਬ ਦੇ ਦਰਦ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਸਮਝਦੇ ਆ ਔਰ ਉਹਨਾਂ ਲੋਕਾਂ ਦੇ ਵਿੱਚ ਹੀ ਜਾ ਰਹੇ ਆ ਜਿਨ੍ਹਾਂ ਲੋਕਾਂ ਦੇ ਨਾਲ ਬਹੁਤ ਵੱਡਾ ਜਿਹੜਾ ਇਹ ਇਹ ਸਮੇਂ ਦਾ ਕਿਤੇ ਨਾ ਕਿਤੇ ਸਮੱਸਿਆ ਆ ਸਰ ਕਿਸ-ਕਿਸ ਜਗ੍ਹਾ ਤੇ ਜਾ ਰਹੇ ਨੇ? ਰਾਹੁਲ ਗਾਂਧੀ ਤਾਂ ਕਿੰਨਾ ਮੀਨਜੇ। ਇਹ ਦੀਨਾ ਨਗਰ ਜਾ ਰਹੇ ਆ, ਅ ਅਜਨਾਲੇ ਜਾ ਰਹੇਗੇ ਆ। ਸੋ ਉੱਥੇ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਵੀ ਟਕਣਾ ਹੈਗਾ। ਸੋ ਉਹਦੇ ਤੋਂ ਅੱਗੇ ਫਿਰ ਜਿਹੜਾ ਲੋਕਾਂ ਦੇ ਨਾਲ ਜਿਹੜੇ ਕਿਸਾਨਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਜਿੱਥੇ ਬਹੁਤ ਵੱਡਾ ਨੁਕਸਾਨ ਹੋਇਆ ਉੱਥੇ ਇਹ ਸਰ ਰਾਹੁਲ ਗਾਂਧੀ ਦੀ ਫੇਰੀ। ਮੰਤਰੀ ਜੀ ਨੇ 16 ਕਰੋੜ ਰੁਪਏ ਦੀ ਰਾਹਤ ਪੰਜਾਬ ਨੂੰ ਦਿੱਤੀ ਆ। ਉਹ ਰਾਹਤ ਲੱਗਦਾ ਵੀ ਬਹੁਤ ਐਂਕੋ ਦੋਨੇ ਸਰਕਾਰਾਂ ਇੱਕ ਦੂਸਰੇ ਤੇ ਬਲੇਮ ਕਰਦੀਆਂ। ਜਿਹੜਾ ਐਸ ਡੀ ਆਰ ਐਫ ਫੰਡ ਹੈਗਾ ਉਹਦੇ ਵਿੱਚ 12000 ਕਰੋੜ ਰੁਪਏ ਦੀ ਕੋਈ ਗੱਲ ਨਹੀਂ ਕਰਦੇ ਕਿ ਉਹ ਕਿੱਥੇ ਗਿਆ ਉਹ ਕਿੱਥੇ ਵਰਤਿਆ ਕਿ ਨਹੀਂ ਵਰਤਿਆ ਦੇਖੋ ਜਿਹੜੇ ਹੜ ਹੁੰਦੇ ਆ ਉਹਦੀ ਪਹਿਲਾਂ ਪ੍ਰੈਪਰੇਸ਼ਨ ਹੁੰਦੀ ਆ ਪ੍ਰੈਪਰੇਸ਼ਨ ਦੀਆਂ ਮੀਟਿੰਗ ਜਿਹੜੀਆਂ ਉਹ ਜਨਵਰੀ ਫਰਵਰੀ ਮਾਰਚ ਚ ਹੁੰਦੀਆਂ ਇਹ ਇੱਕ ਇੱਕ ਪੱਕੀ ਪ੍ਰਕਿਰਿਆ ਹੈਗੀ ਆ ਔਰ ਉਹਦੇ ਤੋਂ ਬਾਅਦ ਜਦੋਂ ਇਹਨਾਂ ਨੇ ਮੀਟਿੰਗ ਹੀ ਪਹਿਲੀ ਜੂਨ ਦੇ ਮਿਡ ਚ ਕੀਤੀ ਔਰ ਇਹਨਾਂ ਨੂੰ ਬਿਲਕੁਲ ਪਤਾ ਨਹੀਂ ਹੈ ਕਿ ਅਸੀਂ ਇਹਨੂੰ ਕਿੱਦਾਂ ਹੈਂਡਲ ਕਰਨਾ ਤੁਸੀਂ ਆਪਾਂ ਆਪਾਂ ਸਾਰੇ ਸਮਝ ਸਕਦੇ ਆ ਜਿਹੜੇ ਹੜ੍ਹ ਆ ਜੇ ਪਾਣੀ ਆਉਂਦਾ ਕਿਤੇ ਬੰਦੇ ਥੋੜੀ ਮੋਰੇ ਖੜੇ ਕਰਕੇ ਪਾਣੀ ਰੋਕਿਆ ਜਾ ਸਕਦਾ ਉਹਦੇ ਲਈ ਪ੍ਰੋਪਰ ਪ੍ਰੈਪਰੇਸ਼ਨ ਹੁੰਦੀ ਆ ਪਰ ਅਨਫੋਰਚੂਨੇਟਲੀ ਇਹਨਾਂ ਦਾ ਜਿਹੜਾ ਮਨਿਸਟਰ ਹੈ ਬਰਿੰਦਰ ਗੋਇਲ ਉਹਨੇ ਔਨ ਦਾ ਫਲੋਰ ਆਫ ਦਾ ਹਾਊਸੇ ਗੱਲ ਐਡਮਿਟ ਕੀਤੀ ਕਿ ਸਾਡੀਆਂ ਪੂਰੀਆਂ ਤਿਆਰੀਆਂ ਪਹਿਲੀ ਗੱਲ ਤਾਂ ਹੜ ਆਉਂਦੇ ਨਹੀਂ ਜੇ ਆਉਣਗੇ ਤਾਂ ਅਸੀਂ ਬਿਲਕੁਲ ਤਿਆਰ ਪਰ ਤਿਆਰ ਆ ਤੁਹਾਨੂੰ ਕਿਤੇ ਵਿਖੇ ਹੋਣ ਸਰਕਾਰ ਦੇ ਨੁਮਾਇंदे ਜਾਂ ਸਰਕਾਰ ਕੰਮ ਕਰਦੀ ਔਰ ਮੈਂ ਨਹੀਂ ਸਮਝਦਾ ਕਿ ਇਹ ਜਿਹੜੇ ਲੋਕ ਮੈਂ ਕਹਿੰਦਾ ਕਿ ਜਿਹੜੇ ਹੜ੍ਹ ਪੀੜਤ ਹੈ ਉਹਨਾਂ ਦੇ ਕੋਲ ਜਾਣਾ ਚਾਹੀਦਾ ਮੈਨੂੰ ਲੱਗਦਾ ਪੰਜਾਬੀ ਤਾਂ ਆਪਣੇ ਆਪ ਚ ਇੰਨੇ ਫਰਾਕ ਦੇ ਲਿਆ ਕਿ ਲੰਗਰ ਲਾਉਣਾ ਜਾਂ ਹੋਰ ਚੀਜ਼ਾਂ ਜਿਹੜੀਆਂ ਮਹੱਈਆ ਕਰਾਉਣੀਆਂ ਉਹ ਸਾਰਾ ਕੁਝ ਕਰਦੇ ਆ ਅੱਛਾ ਮੈਂ ਕਈ ਦੇਖਦਾ ਸਰਕਾਰ ਦੇ ਮੰਤਰੀ ਬੋਰੇ ਚੱਕੀ ਫਿਰਦੇ ਆ ਕੋਈ ਡੀਸੀ ਪਾਣੀ ਦੀਆਂ ਬੋਤਲਾਂ ਚੱਕੀ ਫਿਰਦਾ ਵੀ ਪਹਿਲਾਂ ਮਾਈਨਿੰਗ ਜਿਹੜੀ ਹੋ ਰਹੀ ਸੀ ਉਹ ਤੁਹਾਨੂੰ ਦਿਖ ਨਹੀਂ ਰਹੀ ਸੀ ਪਹਿਲਾਂ ਪ੍ਰੈਪਰੇਸ਼ਨ ਕਿਸੇ ਨੇ ਕੀਤੀ ਨਹੀਂ ਇਹ ਤਾਂ ਪੰਜਾਬੀ ਪਤਾ ਨਹੀਂ ਕੀ ਸੋਚਣ ਲੱਗ ਪੈਂਦੇ ਆ ਕਿ ਹਾਂ ਵੀ ਸ਼ਾਇਦ ਇਹ ਚਾਰ ਪਾਣੀ ਦੀਆਂ ਬੋਤਲਾਂ ਦਿਖਾ ਕੇ ਤਾਂ ਅਸੀਂ ਪਤਾ ਨਹੀਂ ਕੀ ਇਹ ਸਾਨੂੰ ਬੁਤੀ ਦੇ ਰਹੇ ਆ ਪਰ ਅਸਲੀ ਪ੍ਰੈਪਰੇਸ਼ਨ ਜਿਹੜੀ ਆ ਉਹ ਦੀ ਪਹਿਲਾਂ ਆ ਜਾਂ ਹੁਣ ਬਾਅਦ ਵਿੱਚ ਜਦੋਂ ਉਹਨਾਂ ਨੂੰ ਜ਼ਰੂਰਤ ਪੈਣੀ ਆ ਮੁੜ ਵਸੇ ਲਈ ਰੀਹੈਬਿਲਿਂਗ ਮੁੜ ਕੇ ਕਿਸੇ ਨੇ ਨਾ ਪਹਿਲਾਂ ਕੋ ਆ ਨਾ ਕਿਸੇ ਨੇ ਮੁੜ ਕੇ ਆੜਾ ਮੇਰੀ ਸਾਰਿਆਂ ਨੂੰ ਅਪੀਲ ਵੀ ਆ ਤੁਹਾਡੇ ਦੁਆਰਾ ਕੀ ਜਿੰਨੀ એનર્ਜੀ ਹੈਗੀ ਆ ਉਹਨੂੰ ਥੋੜਾ ਜਿਹਾ ਹੋਲਡ ਕਰ ਲਓ ਇਹਨਾਂ ਨੂੰ ਬਹੁਤ ਰਾਸ਼ਨ ਦੇ ਉੱਤੇ ਵੇਸਟ ਨਾ ਕਰੀਏ ਆਪਾਂ ਇਹਨਾਂ ਲੋਕਾਂ ਦੀ ਮਦਦ ਕਰੀਏ ਜਿਨ੍ਹਾਂ ਦੇ ਘਰ ਚਲੇ ਗਏ ਜਿਨ੍ਹਾਂ ਦੇ ਕੋਲ ਕੋਈ ਕੱਪੜਾ ਨਹੀਂ ਜਿਨ੍ਹਾਂ ਦੇ ਡੰਗਰ ਮਾਲ ਚਲੇ ਗਿਆ ਤੇ ਜਿਹੜੇ ਬੇਸਿਕਲੀ ਜਿਨ੍ਹਾਂ ਦੀਆਂ ਥੋੜੀਆਂ-ਥੋੜੀਆਂ ਜ਼ਮੀਨਾਂ ਵੀ ਸਿੱਗੀਆਂ ਉਹਨਾਂ ਉੱਤੇ ਵੀ ਕਈ ਕੇ ਫੁੱਟ ਜੜੀ ਮਿੱਟੀ ਕਰਨੀ ਜਿਹੜੇ ਬ੍ਰਿੰਦਰ ਗੋਲਜੀ ਨੇ ਸਚਾਈ ਮੰਤਰੀ ਨੇ ਸਰ ਸਾਢੇ 3 ਸਾਲ ਦੇ ਅੰਦਰ ਸਰਕਾਰ ਦੇ ਵੱਲੋਂ 304 ਮੰਤਰੀ ਸਰ ਬਦਲੇ ਕਿ ਲੱਗਦਾ ਕਿ ਇੱਥੇ ਵੀ ਇਹਨਾਂ ਦੀ ਗਲਤੀ ਹੈ ਯਾਰ ਇਹ ਮੰਤਰੀ ਅਜੇ ਤੱਕ ਤਾਂ ਸਾਨੂੰ ਹੈ ਪਤਾ ਹੀ ਨਹੀਂ ਕਿ ਹੈ ਤਾਂ ਮੰਤਰੀ ਕੌਣ ਹੈ ਰਾਦਰ ਇਸ ਸੂਬੇ ਦਾ ਮੁੱਖ ਮੰਤਰੀ ਹੈ ਨੀਗਾ ਤੁਹਾਨੂੰ ਸ਼ਾਇਦ ਗਲਤਫਹਿਮੀ ਹੋਵੇ ਪੰਜਾਬ ਵਾਲਿਆਂ ਨੂੰ ਗਲਤਫਹਿਮੀ ਹੋਵੇ ਇਹ ਤਾਂ ਅਸਲੀ ਗੱਲ ਹੈ ਦਿੱਲੀ ਦਾ ਇੱਕ ਟੋਲਾ ਹੈਗਾ ਇੱਕ ਧਾੜਵੀ ਹੈਗੇ ਆ ਜਿਹੜੇ ਪਹਿਲਾਂ ਨਹੀਂ ਆਪਾਂ ਸੋਚਦੇ ਹੁੰਦੇ ਸੀ ਸਮਝਦੇ ਹੁੰਦੇ ਸੀ ਕਿ ਦਿੱਲੀੋਂ ਧਾੜਵੀ ਆਏ ਜਾਂ ਫਲਾਨੀ ਜਗ੍ਹਾ ਤੋਂ ਧਾੜਵੀ ਆਏ ਇਹ ਉਹ ਧਾੜਵੀ ਆ ਜਿਹੜੇ ਬੇਸਿਕਲੀ ਸਾਨੂੰ ਇੱਥੇ ਲੁੱਟਣ ਆਉਂਦੇ ਆ ਹੋਰ ਇਹਨਾਂ ਦਾ ਕੰਮ ਕੋਈ ਨਹੀਂ ਹੈ ਥੈਂਕ ਯੂ ਸਰ ਆਹੋ ਗਾਂਧੀ ਜੀ ਅੱਜ ਸਭ ਤੋਂ ਪਹਿਲੇ ਜਨਾਲਾ ਦੇ ਵਿੱਚ ਜਾਣਗੇ ਔਰ ਉਹਦੇ ਬਾਅਦ ਰਮਦਾਸ ਦੇ ਵਿੱਚ ਜਾਣਗੇ ਉੱਥੇ ਜਿੰਨੇ ਵੀ ਹਰ ਪੀੜਤ ਹੈ ਉਹਨਾਂ ਪਰਿਵਾਰਾਂ ਨੂੰ ਮਿਲਣਗੇ ਔਰ ਉੱਥੇ ਜਾਇਜ਼ਾ ਲੈਣਗੇ ਔਰ ਇਹ ਵੀ ਦੇਖਣਗੇ ਕਿ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਦਾ ਇਹਨਾਂ ਲੋਕਾਂ ਦੇ ਵਾਸਤੇ ਕੀ ਯੋਗਦਾਨ ਹੈ ਜਾਂ ਕੀ ਉਪਰਾਲਾ ਪੰਜਾਬ ਸਰਕਾਰ ਕਰ ਰਹੀ ਹੈ ਜਾਂ ਕੇਂਦਰ ਸਰਕਾਰ ਕਰ ਰਹੀ ਹੈ ਔਰ ਇਹ ਵੀ ਰਿਵਿਊ ਕਰਨਗੇ ਕਿ ਕਾਂਗਰਸ ਪਾਰਟੀ ਦੇ ਕਾਰਜਕਰਤਾਵਾਂ ਨੇ ਇਹਨਾਂ ਲੋਕਾਂ ਵਾਸਤੇ ਕਿੰਨੀ ਮਿਹਨਤ ਔਰ ਮਦਦ ਕੀਤੀ ਹੈ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹਦੇ ਬਾਅਦ ਰਾਹੁਲ ગાંધી ਜੀ ਗੁਰਦਾਸਪੁਰ ਦੇ ਦੌਰੇ ਤੇ ਜਾਣਗੇ ਉਹ ਗੁਰਦਾਸਪੁਰ ਤੋਂ ਬਾਅਦ ਉਹ ਰਵਾਨਾ ਹੋ ਜਾਣਗੇ ਆ ਵਿਕਾਸਾਤ ਇਸ ਤਰੀਕੇ ਦੀ ਰਾਜਨੀਤੀ ਆਹਾਂ ਗਾਂਧੀ ਨੂੰ ਲੈ ਕੇ ਚੱਲ ਰਹੀ ਹੈ ਤੇ ਗ੍ਰੋਥੀ ਜਿਸ ਤਰੀਕੇ ਦੇ ਨਿਸ਼ਾਨੇ ਸਾਹਮਣੇ ਨੇ ਉਹਨਾਂ ਨੂੰ ਇਸ ਬਾਰੇ ਦਾ ਬਈ ਵਿਰੋਧੀ ਕਾਹ ਦੇ ਹੈਗੇ ਆ ਪਹਿਲੀ ਗੱਲ ਹੈ ਕਿ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਰਮਨੀਤ ਬਿੱਟੂ ਦੀ ਬਈ ਰਮਨੀਤ ਬਿੱਟੂ ਦੀ ਆਦਤ ਹੋ ਚੁੱਕੀ ਹੈ ਉਹਨਾਂ ਨੂੰ ਪਤਾ ਨਹੀਂ ਕਿਸ ਗੱਲ ਤੇ ਖੁਰਕ ਹੁੰਦੀ ਰਹਿੰਦੀ ਹੈ ਉਹ ਕਿਉਂਕਿ ਬਚਪਨ ਤੋਂ ਰਾਹੁਲ ਗਾਂਧੀ ਦਾ ਨਾਮ ਸੁਣਿਆ ਉਹਨਾਂ ਨੇ ਉਹ ਰਾਹੁਲ ਗਾਂਧੀ ਰਾਹੁਲ ਗਾਂਧੀ ਉਹਨਾਂ ਨੂੰ ਜੱਪਣ ਦੀ ਆਦਤ ਹੈ ਲੇਕਿਨ ਮੋਦੀ ਤੋਂ ਡਰਦੇ ਹੋਏ ये राहुल गांधी ने सिर्फ दिया है लेकिन असल दे बिट्टू है वो राहुल भगत आ राहुल गांधी आज पंजाब के अमृतसर पहुंचे हैं और उनके दौरे को आप कैसे देख देखो हम लोगों के लिए बहुत बड़ी मोटिवेशन है क्योंकि एक्चुअली जब एक स्टेट का सीएम डिफरेंट हो तो हमारे लिए हमारा लीडर तो सबसे बड़े लीडर तो राहुल गांधी जी हैं तो इनकी इंस्ट्रक्शंस तो पहले आती रही और उनका एक हुक्म जो मुँह से निकला वो नहीं निकला कि और कुछ बात करें उन्होंने यही किया सेवा करते रहो सो दैट मीन्स ही नोज कि सेवा करो और सेवा करते रहो सो दैट इज अ वेरी पॉजिटिव थिंग तो आई थिंक ग्राउंड लेवल पे जो हम काम कर रहे हैं इट इज़ बीग इट विल मोटिवेट द रेस्ट ऑफ द पीपल हु आर सिटिंग एट होम कि जिनको लगता है कि वो अफेक्ट नहीं हो कि वो घर बैठ के आराम से इन्जॉय चिल कर रहे हैं पार्टीज कर रहे हैं भाई दिस इज़ नॉट द टाइम टू पार्टी तुम्हारा आधा पंजाब डूबा हुआ है तुम छोड़ो पार्टीज को उसकी जगह हमने सात टीमें लगाई हुई हैं तुम ब्लैंकेट्स दो शीट्स दो आगे मेडिकल के कैंप्स आप देखोगे हम हर जगह लगाएंगे सारे एन से बात हुई हुई है कुल वो कुलवंत जी आ गए हैं ऑलरेडी पहुंच गए हैं सो so, ये बहुत बड़ी एक मोटिवेशन आई थिंक होगी बिकॉज वैन यू आर बिंग नोटिस बाई अ सीनियर लीडर सो इट यू लॉट ऑफ स्ट्रेंथ टू वर्क मोर राइट मैम जस्ट वॉन्ट दौर जड़ा है सिद्धू साहब ज नजर नहीं आ रहे कि देखो उनकी उनकी रिप्रेजेंटेटिव मैं हूँ जी उनके थोड़े से ऑलरेडी पहले के कमिटेड वो थे और वो आ, आ, मतलब नेचुरली उनका अपनी तरह से एक चल रहा है क्योंकि मैंने शुरू से कहा था उनको एक फाउंडेशन अपनी कर लो हम आ, जो हमें पैसे ऑफर करता है हम किसी न किसी फाउंडेशन पर डाल रहे हैं तो आ, अपनी फाउंडेशन होती तो शायद आपको हम खुल के दिखते हैं पर उनसे जो काम हो रहा है यूवी को फोन किया सबको फोन किया हरभजन को फोन किया, को फोन किया कि आप जितना और वो आपने देखा वो समान आया अभी और संत लोग भी सरहाली वाले संतों ने उन्होंने सिर्फ हमारा नाम लिया वो सबकी सेवा नहीं ले रहे तो वो कम बंदों की सेवा ले रहे हैं उनको पता है कि ये लोग दिल से आए हैं मैडम राजनीतिक लोग जो इस समय एक दूसरे पर आरोप लगा रहे हैं क्या उनको बताना चाहेंगे की इन बातों को छोड़कर पंजाब की की घड़ी में सभी को एक साथ होना चाहिए मैं आपको पहले ही कह रही हूँ ਕੀ ਇਸ ਸਮੇਂ ਹੀ ਨਹੀਂ ਇਹ ਨਾ ਲੋਕ ਸਮਝਦੇ ਨਹੀਂ ਹੈ ਇਹ ਸੋਚਦੇ ਆ ਐਸੇ ਕਰਨੇ ਸੇ ਚੁਲਾਕੀਆਂ ਚੁਸਤੀਆਂ ਕਰਨੇ ਸੇ ਕੁਝ ਮਿਲ ਜਾਂਦਾ ਹੈ ਇਹ ਤਕਦੀਰ ਹੈ ਨਾ ਜੋ ਇਨਸਾਨ ਕੀ ਕਿਸਮਤ ਉਹ ਪਿੱਛੇ ਸੇ ਭਗਵਾਨ ਲਿਖ ਕੇ ਭੇਜਦਾ ਹੈ ਸਿੱਤੋਂ 25 ਸੌ ਬੱਦ ਪਿੰਡ ਪ੍ਰਭਾਵਿਤ ਹੋ ਚੁੱਕਿਆ ਲੱਖਾਂ ਏਕੜਾਂ ਹਾਲ ਫਸਲ ਬਰਬਾਦ ਹੋ ਚੁੱਕੀ 55 ਤੋਂ ਵੱਧ ਮੌਤਾਂ ਹੋ ਚੁੱਕੀਆਂ ਤਾਂ ਮੈਮ ਜ਼ਿੰਮੇਦਾਰ ਕੋਈ ਕਿਸ ਨੂੰ ਤਰੰਦ ਕੇਂਦਰ ਸਰਕਾਰ ਪੰਜਾਬ ਸਰਕਾਰ ਅੱਜ ਤੱਕ ਸਭ ਤੋਂ ਤਗੜਾ ਹੜ੍ਹ ਜਿਹੜਾ ਪੰਜਾਬ ਵਿੱਚ ਆਇਆ ਹੈ ਹਿੰਦੀ ਜੀ ਬੋਲੀ ਮੈਨੂੰ ਸਭ ਤੋਂ ਪਹਿਲਾਂ ਮੈਦਾਨੀਆ ਸਟੇਟ ਸੇ ਸਟੇਟ ਦੀ ਤਿਆਰੀ ਕਿੱਥੇ ਸੀ ਤੁਸੀਂ 2004 ਚ ਨਗਰ ਪਹਿਲੀ ਵਾਰ ਐਮਪੀ ਬਣੀ ਆ ਆਈ ਥਿੰਕ 2006 ਚ ਉਹਨਾਂ ਨੇ ਪਾਰਲੀਮੈਂਟ 'ਚ ਬੋਲਿਆ ਸੀ ਮੈਂ ਉਹਨਾਂ ਦੇ ਨਾਲ ਗਈ ਸੀ ਜਦੋਂ ਡਿਜ਼ਾਸਟਰ ਮੈਨੇਜਮੈਂਟ ਦੇ ਨਾਮ ਤੇ ਅਸੀਂ ਪੰਜਾਬ 'ਚ ਲੱਭਣ ਗਏ ਕਿ ਕਿੱਥੇ ਹੈ ਜਗਾ ਡਿਜ਼ਾਸਟਰ ਮੈਨੇਜਮੈਂਟ ਦੇ ਪੈਸੇ ਕਿੱਥੇ ਹੈ ਅੱਜ ਤੱਕ ਸਟੇਟ ਦੇ ਉੱਥੇ ਸਾਨੂੰ ਇੱਕ ਮੇਜ਼ ਮਿਲਿਆ ਟੁੱਟਾ ਹੋਇਆ ਇੱਕ ਕੁਰਸੀ ਮਿਲੀ ਡਿਜ਼ਾਸਟਰ ਮੈਨੇਜਮੈਂਟ ਦਾ ਦਫ਼ਤਰ ਤੁਸੀਂ ਲੱਭ ਕੇ ਦਿਖਾ ਦਿਓ ਮੈਨੂੰ ਹੁਣ ਤੱਕ ਜੇ ਕੋਈ ਵਧੀਆ ਹੋਇਆ ਹੋਵੇ ਡਿਜ਼ਾਸਟਰ ਮੈਨੇਜਮੈਂਟ ਨਾਮ ਦੀ ਚੀਜ਼ ਹੀ ਨਹੀਂ ਅਨਾਂ ਦੇ ਮਨ ਚੰਦੀ ਇਹ ਸੋਚਦੇ ਆ ਲੋਕ ਪੈਸੇ ਇਕੱਠੇ ਕਰਨ ਤਾਂ ਦੇ ਦੇਣ ਕਿਉਂਕਿ ਸਰਕਾਰ ਕੋਲ ਤਾਂ ਕੋਈ ਜਵਾਬ ਹੈ ਮੇਰੇ ਕੋਲ ਪੈਸੇ ਨਹੀਂ ਤੁਸੀਂ ਮੇਰੇ ਨਾਲ ਮੰਤਰੀ ਸੀਗੇ ਦੇਖੋ ਉਹਨਾਂ ਨੇ ਲਾਚਾਰੀ ਸਾਬਿਤ ਕੀਤੀ ਆਪਣੀ ਕਿ ਪੈਨਾਗੀ ਹੈ ਜਨਾਲਾ ਸਭ ਮੰਨ ਲੂਗੀ ਸਾਡੇ ਕੋਲ ਪਿੱਛੋਂ ਕੋਈ ਪੈਸਾ ਨਹੀਂ ਮਤਲਬ ਤੁਸੀਂ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ ਹਰ ਸਾਲ ਦਾ ਇਕੱਠਾ ਕਰੋ ਤਿਆਰੀ ਕਰੋ ਤੁਸੀਂ ਕਨਾਲਸ ਦੀ ਲਾਈਨਿੰਗ ਇੰਨੀ ਉੱਤੇ ਰੇਸ ਕਰਕੇ ਦਿਓ ਤੁਸੀਂ ਲੋਕਾਂ ਨੂੰ ਪ ਮੇਰੇ ਨਾਲ ਚੱਲੋ ਮੈਂ ਤੁਹਾਨੂੰ ਦਿਖਾਨੀ ਜਾਂਦਾ ਨਦੀਆਂ ਦੇ ਰਸਤੇ 'ਚ ਕਿੰਨੇ ਕਿੰਨੇ ਘਰ ਐ ਫਿਰ ਤੁਸੀਂ ਕਹੋਗੇ ਘਰ ਬਹਿ ਗਏ ਉਹ ਘਰ ਬਣਾਣ ਕਿਉਂ ਦਿੱਤੇ ਕੀਨੇ ਉੱਥੇ ਉਹਨਾਂ ਨੂੰ ਘਰ ਰਸਤਿਆਂ 'ਤੇ ਪਰਮਿਸ਼ਨ ਦਿੱਤੀ ਹੈ ਨਾ ਉਹਨਾਂ ਨੂੰ ਪਨਿਸ਼ ਕਰੋ ਤੇ ਜਿਹੜੇ ਜਿਹੜੇ ਬੰਦੇ ਰਿਸਪਾਂਸਿਬਲ ਐ ਉਹ ਪਰਨ ਉਹਦਾ ਮੁਆਵਜ਼ਾ ਸੋ ਇਹ ਸਾਰਿਆਂ ਨੂੰ ਦੇਖਣਾ ਚਾਹੀਦਾ ਸੀ ਪਲੱਸ ਜਿਹੜਾ ਉਤੋਂ ਇੰਨਾ ਜ਼ਿਆਦਾ ਪਾਣੀ ਸੁੱਟਿਆ ਤੇ ਜੇ ਡਿਜ਼ਾਸਟਰ ਮੈਨੇਜਮੈਂਟ ਹੁੰਦੀ ਤਾਂ ਅਨਾਉਂਸ ਕਰਦੇ ਜਦੋਂ ਮੈਂ ਲੋਕਾਂ ਕੋਲ ਗਈ ਕਹਿੰਦੇ ਮੈਂ ਕਿਰ ਕੁਝ ਵੀ ਨਹੀਂ ਸੰਭਿਆ ਕਿੰਦੇ ਮੈਮ 5-5 ਫੁੱਟ ਪਾਣੀ ਸੀਗਾ ਬੱਚੇ ਨਹੀਂ ਆਪਣੇ ਫੜੇ ਗਏ ਕੋਠੇ ਤੇ ਜਾ ਨਹੀਂ ਸਕੇ ਨਾ ਟਾਈਮ ਨਹੀਂ ਮਿਲਿਆ ਮਤਲਬ ਡਿਜ਼ਾਸਟਰ ਮੈਨੇਜਮੈਂਟ ਹੁੰਦੀ ਹੈ ਕਿ ਤੁਸੀਂ ਪਹਿਲਾਂ ਧੂਤੂ ਨੂੰ ਜਾਣਿਓ ਕਿਉਂਕਿ ਮੈਂ ਗਈ ਆ ਬਿਲਕੁਲ ਬਾਰਡਰ ਤੇ ਜਿੱਥੋਂ ਪੰਜਾਬ ਇਫੈਕਟ ਹੋਣਾ ਸ਼ੁਰੂ ਹੋਇਆ ਤੇ ਉੱਥੇ ਲੋਕਾਂ ਦੇ 5-5 ਕਿੱਲੇ ਰੁੜੇ ਗਏ ਪਾਣੀ ਚ ਉਹ ਕਿੱਥੋਂ ਮਦਦ ਲੈਣਗੇ ਉਹਨਾਂ ਕੋਲ ਕੌਣ ਪਹੁੰਚੂਗਾ ਤੇ ਇਹ ਤਾਂ ਫੰਡ ਡਿਜ਼ਾਸਟਰ ਮੈਨੇਜਮੈਂਟ ਦਾ ਸੈਂਟਰ ਤੋਂ ਹਰ ਸਾਲ ਲੈਣਾ ਹੁੰਦਾ ਜਿਵੇਂ ਫਾਇਰ ਦਾ ਨਹੀਂ 900 ਕਰੋੜ ਇਹਨਾਂ ਨੇ ਲਿੱਤਾ ਆਪਾਂ ਇੱਕ ਵਾਰ ਚ ਲੈ ਆਏ ਚਲੋ ਠੀਕ ਹੈ ਨਾ ਸੋ ਇਹ ਚੀਜ਼ਾਂ ਸੈਂਟਰ ਆਪਣੀ ਆਪਣੀ ਪਾਕਟਸ ਚ ਦੁੰਦਾ ਪਲੱਸ ਉਹ ਲੋਕਾਂ ਨੂੰ ਪਨਿਸ਼ ਕਰਨਾ ਚਾਹੀਦਾ ਜਿਨ੍ਹਾਂ ਨੇ ਇੰਨਾ ਪਾਣੀ ਬਿਨਾ ਵਰਨਿੰਗ ਦੇ ਇਕਦਮ ਛੱਡ ਦਿੱਤਾ ਛੱਡ ਦਿੱਤਾ ਥੈਂਕ ਯੂ ਥੈਂਕ ਯੂ